ਤੇ ਪੰਜ ਪੰਜ ਸੱਤ ਸੱਤ ਫੁੱਟ ਦੇ ਬਹੁਤ ਵੱਡੇ ਟੋਏ ਨੇ, ਰੋਜ਼ ਮੋਟਰਸਾਈਕਲ ਵਾਲੇ ਗਿਰਦੇ ਨੇ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਕਦੇ ਕੰਪਾਈਨ ਪਲਟ ਗਈ, ਕਦੇ ਕੋਈ ਟਰਾਲੀ ਪਲਟ ਗਈ। ਰੋਜ਼ ਹਾਦਸੇ ਵਾਪਰਦੇ ਨੇ, ਮਾਵਾਂ ਦੇ ਪੁੱਤ ਰੋਜ਼ ਜਾਂਦੇ ਨੇ। ਇਸ ਕਰਕੇ ਇਹ ਲੋਕ ਨੇ ਜਿਹੜੇ ਲਗਾਤਾਰ ਇਕੱਠੇ ਹੋ ਰਹੇ ਨੇ, ਇਹਨਾਂ 'ਚ ਰੋਸ ਆ। ਆਉਣ ਵਾਲੇ ਦਿਨਾਂ 'ਚ ਦੁਕਾਨਦਾਰ ਭਰਾ ਸਾਡੇ ਕੋਲੇ ਲਗਾਤਾਰ ਫੋਨ ਕਰਦੇ ਨੇ, ਇਹ ਕਮੇਟੀ ਬਣ ਕੇ ਇੱਥੇ ਮੋਰਚਾ ਲਾਉਣਗੇ। ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜ਼ੋਰ ਨਾਲ ਇਹਨਾਂ ਦੀ ਪਿੱਠ ਤੇ ਖੜਾਂਗੇ। ਅਸੀਂ ਬਲਾਕ ਭਵਾਨੀਗੜ੍ਹ ਵੱਲੋਂ, ਜੇ ਉਦੋਂ ਬਾਅਦ ਲੋੜ ਪਈ ਜ਼ਿਲ੍ਹੇ ਵੱਲੋਂ, ਉਦੋਂ ਬਾਅਦ ਗਾਹਾਂ ਲੋੜ ਪਈ ਗਾਹਾਂ ਵੀ ਵਿਚਾਰਾਂਗੇ। ਵੱਡਾ ਮੋਰਚਾ ਜੇ ਲੋਕ ਖੜਨਗੇ, ਅਸੀਂ ਇਹਨਾਂ ਦੇ ਨਾਲ ਪਿੱਠ ਤੇ ਜ਼ੋਰ ਨਾਲ ਪਿੱਠ ਤੇ ਖੜਾਂਗੇ ਇਹਨਾਂ ਦੇ।
ਦੇਖੋ, ਇਸ ਟਾਈਮ ਅਸੀਂ ਨਾਭਾ ਕੈਂਚੀਆਂ ਦੇ ਵਿੱਚ ਖੜ੍ਹੇ ਹਾਂ, ਭਵਾਨੀਗੜ੍ਹ ਦੇ ਵਿੱਚ। ਆ ਮੇਰੇ ਪਿਛਲੇ ਪਾਸੇ ਟਰਾਲੀ ਪਲਟੀ ਪਈ ਆ ਜਿਹੜੀ, ਮਤਲਬ ਇੱਥੇ ਰੋਜ਼ ਐਕਸੀਡੈਂਟ ਹੁੰਦੇ ਨੇ, ਰੋਜ਼ ਲੋਕਾਂ ਦੀਆਂ ਕਾਰਾਂ ਟੁੱਟਦੀਆਂ ਨੇ, ਰੋਜ਼ ਲੋਕਾਂ ਦੀਆਂ ਐਕਸੀਡੈਂਟ ਹੋ ਕੇ ਲੱਤਾਂ ਬਾਹਾਂ ਟੁੱਟਦੀਆਂ ਨੇਗੇ। ਇੱਥੇ ਮੋਟਰਸਾਈਕਲ ਦੇ ਉੱਤੋਂ ਔਰਤਾਂ ਡਿੱਗਦੀਆਂ ਨੇਗੀਆਂ, ਬੱਚੇ ਡਿੱਗਦੇ ਨੇਗੇ, ਇੱਥੋਂ ਦੀ ਸਕੂਲ ਵੈਨਾਂ ਲੰਘਦੀਆਂ ਨੇਗੀਆਂ। ਇਸ ਕਰਕੇ ਇੱਥੇ ਮਤਲਬ ਕਿਵੇਂ ਇਹ ਲੋਕਾਂ ਦਾ ਬੁਰਾ ਹਾਲਤ ਹੈਗਾ। ਤੁਸੀਂ ਗੱਡੀਆਂ ਦਿਖਾਓ ਕਿਸ ਤਰੀਕੇ ਨਾਲ ਰੋਜ਼ ਗੱਡੀਆਂ ਫੁੱਟਦੀਆਂ ਨੇਗੀਆਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੇ ਇਹ ਇਹ ਸ਼ਹਿਰ ਵਾਸੀ ਸੰਘਰਸ਼ ਵਿੱਢਣਗੇ ਕੋਈ, ਅਸੀਂ ਉਹਨਾਂ ਦੀ ਪੂਰੀ ਡਟਵੀਂ ਹਮਾਇਤ ਦੇ ਉੱਤੇ ਆਵਾਂਗੇ, ਪੂਰੇ ਜ਼ੋਰ ਨਾਲ ਉਹ ਸੰਘਰਸ਼ ਦੇ ਵਿੱਚ ਆਵਾਂਗੇ ਅਸੀਂ।